ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਗਰਮੀਆਂ ਦੇ ਮੌਸਮ ਵਿੱਚ ਸਕਿਨ ਸੁੱਕੀ ਅਤੇ ਬੇਜਾਨ ਹੋ ਜਾਂਦੀ ਹੈ। ਸਕਿਨ ਵਿੱਚ ਗਾਇਬ ਹੋ ਗਈ ਨਮੀ ਨੂੰ ਵਾਪਸ ਪਾਉਣ ਲਈ ਐਲੋਵੇਰਾ ਵਿੱਚ ਜੈਤੂਨ ਦਾ ਤੇਲ ਨੂੰ ਮਿਲਾ ਕੇ ਲਗਾਓ। ਚਾਰ ਹਫ਼ਤੇ ਤੱਕ ਇਸ ਤਰ੍ਹਾਂ ਤੇਲ ਨੂੰ ਲਗਾਉਣ ਨਾਲ ਸਕਿਨ ਨਰਮ ਬਣ ਜਾਵੇਗੀ। ਨੰਬਰ ਦੋ, ਨਿੰਬੂ ਦਾ ਅਚਾਰ ਮੋਟੇ ਲੋਕਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਤਿੰਨ, ਦਾਲ ਨੂੰ ਪਕਾਉਣ ਸਮੇਂ ਜੇਕਰ ਤੁਸੀਂ ਨਮਕ ਤੇ ਇਕੱਲੀ ਹਲਦੀ ਪਾ ਕੇ ਉਸ ਨੂੰ ਪਹਿਲਾਂ ਪਕਾ ਲੈਂਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਉਹ ਜ਼ਿਆਦਾ ਸਮੇਂ ਤੱਕ ਜ਼ਿਆਦਾ ਸਵਾਦ ਅਤੇ ਵਧੀਆ ਬਣਦੀ ਹੈ। ਨੰਬਰ ਚਾਰ, ਖਾਣੇ ਵਿੱਚ ਕਾਲੇ ਜੀਰੇ ਦਾ ਇਸਤੇਮਾਲ ਕਰਨ ਨਾਲ ਲੀਵਰ ਅਤੇ ਅੰਤੜੀਆਂ ਦੀਆਂ ਬਿਮਾਰੀਆਂ ਕਦੇ ਵੀ ਨਹੀਂ ਹੁੰਦੀਆਂ। ਨੰਬਰ ਪੰਜ, ਸੌਣ ਸਮੇਂ ਜੇਕਰ ਤੁਸੀਂ ਆਪਣੇ ਸਰ੍ਹਾਣੇ ਥੱਲੇ ਚਾਕੂ ਰੱਖ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਕਦੇ ਵੀ ਡਰਾਵਨੇ ਸੁਪਨੇ ਨਹੀਂ ਆਉਣਗੇ ਅਤੇ ਨਾਲ ਹੀ ਨੀਂਦ ਵੀ ਬਹੁਤ ਹੀ ਚੰਗੀ ਆਵੇਗੀ। ਨੰਬਰ ਛੇ, ਜਦੋਂ ਵੀ ਤੁਸੀਂ ਆਪਣੇ ਨਹੁੰ ਕੱਟੋ ਤਾਂ ਉਹਨਾਂ ਉੱਪਰ ਤੇਲ ਜ਼ਰੂਰ ਲਗਾਉਣਾ। ਇਸ ਨਾਲ ਤੁਹਾਡੀ ਯਾਦਾਸ਼ਤ ਬਹੁਤ ਹੀ ਜ਼ਿਆਦਾ ਬਿਹਤਰੀਨ ਹੋ ਜਾਵੇਗੀ ਅਤੇ ਕਮਜ਼ੋਰ ਨਜ਼ਰ ਵੀ ਤੇਜ਼ ਹੋ ਜਾਵੇਗੀ। ਨੰਬਰ ਸੱਤ, ਜਿਨ੍ਹਾਂ ਲੋਕਾਂ ਦੇ ਚਿਹਰੇ 'ਤੇ ਬਹੁਤ ਹੀ ਜ਼ਿਆਦਾ ਮੁਹਾਸੇ ਹੁੰਦੇ ਹਨ, ਉਹਨਾਂ ਲਈ ਸੂਰਜਮੁਖੀ ਦਾ ਤੇਲ ਬਹੁਤ ਹੀ ਜ਼ਿਆਦਾ ਫਾਇਦੇਮੰਦ ਫਾਇਦੇਮੰਦ ਹੁੰਦਾ ਹੈ। ਰੋਜ਼ਾਨਾ ਸੌਣ ਤੋਂ ਪਹਿਲਾਂ ਮੂੰਹ ਨੂੰ ਚੰਗੀ ਤਰ੍ਹਾਂ ਨਾਲ ਧੋ ਲੈਣ ਤੋਂ ਬਾਅਦ ਸੂਰਜਮੁਖੀ ਦਾ ਤੇਲ ਲਗਾ ਲਓ। ਸਵੇਰੇ ਉੱਠ ਕੇ ਚਿਹਰੇ ਨੂੰ ਪਾਣੀ ਨਾਲ ਧੋ ਲਓ। ਨੰਬਰ ਅੱਠ, ਅੰਬ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਹ ਦਿਲ ਨੂੰ ਮਜ਼ਬੂਤ ਕਰਦਾ ਹੈ ਅਤੇ ਚਿਹਰੇ ਨੂੰ ਸਾਫ਼ ਕਰਦਾ ਹੈ ਅਤੇ ਇਸ ਦੇ ਨਾਲ ਹੀ ਭੁੱਖ ਵੀ ਵਧਣ ਲੱਗ ਜਾਂਦੀ ਹੈ। ਨੰਬਰ ਨੌ, ਜਿਹੜੇ ਵਿਅਕਤੀ ਪਾਣੀ ਦਾ ਸੇਵਨ ਜ਼ਿਆਦਾ ਕਰਦੇ ਹਨ, ਉਹਨਾਂ ਦਾ ਸਰੀਰ ਹਮੇਸ਼ਾ ਜਵਾਨ ਅਤੇ ਨਾਲ ਤੰਦਰੁਸਤ ਵੀ ਬਣਿਆ ਰਹਿੰਦਾ ਹੈ। ਨਾਲ ਹੀ ਹੋਈ ਜ਼ਿੰਦਗੀ ਇਹ ਫਿਰ ਵੀ ਦਵਾਈਆਂ ਤੋਂ ਦੂਰ ਹੀ ਰਹਿੰਦੇ ਹਨ। ਨੰਬਰ ਦਸ, ਚਬਾਉਣ ਵਾਲੇ ਫਲ ਜ਼ਿਆਦਾ ਤੋਂ ਜ਼ਿਆਦਾ ਖਾਓ। ਇਸ ਨਾਲ ਨਾ ਸਿਰਫ ਮੂੰਹ ਦੀ ਵਰਜਿਸ਼ ਹੁੰਦੀ ਹੈ ਅਤੇ ਨਾਲ ਹੀ ਤੁਹਾਡੇ ਦੰਦ ਵੀ ਸਾਫ਼ ਹੁੰਦੇ ਹਨ। ਨੰਬਰ ਗਿਆਰਾਂ, ਸੁਣਨ ਤੋਂ ਪਹਿਲਾਂ ਪਾਣੀ ਸੌਣ ਤੋਂ ਪਹਿਲਾਂ ਪਾਣੀ ਜ਼ਰੂਰ ਪੀਓ। ਇਸ ਨਾਲ ਸਰੀਰ ਦੀ ਸਫਾਈ ਚੰਗੀ ਤਰ੍ਹਾਂ ਨਾਲ ਹੋ ਜਾਂਦੀ ਹੈ, ਨਾਲ ਹੀ ਰਾਤ ਭਰ ਤੁਹਾਡਾ ਮੂੰਹ ਸੁੱਕਾ ਨਹੀਂ ਰਹੇਗਾ। ਨੰਬਰ ਬਾਰਾਂ, ਉਮਰ ਵਧਣ ਦੀ ਵਜ੍ਹਾ ਕਰਕੇ ਸਕਿਨ ਉੱਪਰ ਬੁਢਾਪੇ ਦਾ ਅਸਰ ਜਲਦੀ ਦਿਖਾਈ ਦੇਣ ਲੱਗ ਜਾਂਦਾ ਹੈ। ਇਸ ਲਈ ਤੁਸੀਂ ਹਲਦੀ ਖਾਓ, ਇਹ ਤੁਹਾਨੂੰ ਸਾਰੀ ਜ਼ਿੰਦਗੀ ਜਵਾਨ ਰੱਖੇਗੀ। ਨੰਬਰ ਤੇਰਾਂ, ਜੇਕਰ ਤੁਸੀਂ ਬਦਾਮ ਦੇ ਤੇਰਾਂ ਨੂੰ ਆਪਣੇ ਤੇਲ ਨੂੰ ਆਪਣੀ ਧੁੰਨੀ ਵਿੱਚ ਪਾ ਕੇ ਕੁਝ ਸਮਾਂ ਮਾਲਿਸ਼ ਕਰਨ, ਇਸ ਤਰ੍ਹਾਂ ਕਰਨ ਨਾਲ ਤੁਹਾਡੇ ਲਈ ਕੁਦਰਤੀ ਚਿਹਰੇ 'ਤੇ ਕੁਦਰਤੀ ਚਮਕ ਆਉਣ ਲੱਗ ਜਾਵੇਗੀ। ਨੰਬਰ ਚੌਦਾਂ, ਮੋਟਾਪੇ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਅੱਧਾ ਚਮਚ ਪੀਸੀ ਹੋਈ ਕਲੌਂਜੀ ਅਤੇ ਇੱਕ ਗਲਾਸ ਪਾਣੀ ਵਿੱਚ ਉਬਾਲ ਕੇ ਸਵੇਰੇ ਸ਼ਾਮ ਬ ਪੀਓ, ਵਜ਼ਨ ਘੱਟ ਹੋ ਜਾਵੇਗਾ। ਨੰਬਰ ਪੰਦਰਾਂ, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਉਸ ਸਮੇਂ ਸਭ ਤੋਂ ਪਹਿਲਾਂ ਪਾਣੀ ਆਪਣੇ ਪੈਰਾਂ ਉੱਪਰ ਪਾਓ। ਇਸ ਤਰ੍ਹਾਂ ਕਰਨ ਨਾਲ ਅਸੀਂ ਹਾਰਟ ਅਟੈਕ ਦੀ ਭਿਆਨਕ ਬਿਮਾਰੀ ਤੋਂ ਬਚ ਸਕਦੇ ਹਾਂ। ਨੰਬਰ ਸੋਲਾਂ, ਜੇਕਰ ਤੁਸੀਂ ਸਾਰਾ ਦਿਨ ਮਿਹਨਤ ਵਾਲਾ ਕੰਮ ਕਰਦੇ ਹੋ ਤਾਂ ਤੁਸੀਂ ਸਵੇਰ ਦੇ ਸਮੇਂ ਬੱਕਰੀ ਦਾ ਦੁੱਧ ਪੀ ਲਓ। ਇਸ ਨਾਲ ਤੁਹਾਨੂੰ ਥਕਾਵਟ ਮਹਿਸੂਸ ਨਹੀਂ ਹੋਵੇਗੀ।
ਨੰਬਰ ਸਤਾਰਾਂ, ਰਾਤ ਦਾ ਖਾਣਾ ਖਾਣ ਤੋਂ ਬਾਅਦ ਤੇ ਸਵੇਰ ਦਾ ਨਾਸ਼ਤਾ ਕਰਨ ਤੋਂ ਪਹਿਲਾਂ ਜੇਕਰ ਅਸੀਂ ਪੰਜ ਸੌ ਕਦਮ ਚੱਲਦੇ ਹਾਂ ਤਾਂ ਇਸ ਨਾਲ ਸਾਡਾ ਸਰੀਰ ਤੰਦਰੁਸਤ ਅਤੇ ਫੁਰਤੀਲਾ ਰਹਿੰਦਾ ਹੈ। ਨੰਬਰ ਅਠਾਰਾਂ, ਸਵੇਰੇ ਖਾਲੀ ਪੇਟ ਚਾਰ ਗਲਾਸ ਗੁਨਗੁਨੇ ਪਾਣੀ ਪੀਣ ਨਾਲ ਵਜ਼ਨ ਘੱਟ ਹੋ ਜਾਂਦਾ ਹੈ। ਇਸ ਨਾਲ ਚਿਹਰਾ ਵੀ ਗੋਰਾ ਹੋ ਜਾਂਦਾ ਹੈ। ਨੰਬਰ ਉੱਨੀ, ਜੇਕਰ ਤੁਸੀਂ ਸਾਦੀ ਦਾਲ ਰੋਟੀ ਖਾਓਗੇ ਤਾਂ ਪੂਰੀ ਜ਼ਿੰਦਗੀ ਜਵਾਨ ਸਿਹਤਮੰਦ ਰਹਿ ਸਕਦੇ ਹੋ। ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਕਦੇ ਵੀ ਬੁਢਾਪਾ ਨਹੀਂ ਆਵੇਗਾ। ਨੰਬਰ ਵੀਹ, ਇੱਕ ਚਮਚ ਖੀਰੇ ਦਾ ਰਸ ਕਰ ਲਓ ਅਤੇ ਇੱਕ ਇੱਕ ਚਮਚ ਗੁਲਾਬ ਦਾ ਅਰਕ ਅਤੇ ਗਲੀਸਰੀਨ ਮਿਲਾ ਲਓ। ਇਹਨਾਂ ਨੂੰ ਆਪਣੇ ਚਿਹਰੇ 'ਤੇ ਲਗਾਉਣ ਨਾਲ ਤੁਹਾਡੇ ਚਿਹਰੇ ਦਾ ਰੰਗ ਬਿਲਕੁਲ ਗੋਰਾ ਹੋ ਜਾਂਦਾ ਹੈ। ਨੰਬਰ ਇੱਕੀ, ਜੇਕਰ ਸਰੀਰ ਵਿੱਚ ਦਰਦ ਹਟ ਹੀ ਨਾ ਰਿਹਾ ਹੋਵੇ ਤਾਂ ਨਹਾਉਣ ਤੋਂ ਪਹਿਲਾਂ ਸਰੀਰ ਦੀ ਦੇਸੀ ਘਿਓ ਨਾਲ ਜਾਂ ਫਿਰ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰੋ, ਫਿਰ ਹਲਕੀ ਗੁਨਗੁਨੇ ਪਾਣੀ ਨਾਲ ਇਸ਼ਨਾਨ ਕਰ ਲਓ, ਦਰਦ ਠੀਕ ਹੋ ਜਾਵੇਗਾ। ਨੰਬਰ ਬਾਰ ਬਾਈ, ਮੌਸਮੀ ਦਾ ਜੂਸ ਛੱਪੀ ਨਾਲ ਜੁੜੇ ਹੋਏ ਛਾਤੀ ਨਾਲ ਜੁੜੇ ਹੋਏ ਰੋਗਾਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਅੱਧਾ ਕੱਪ ਮੌਸਮੀ ਦਾ ਜੂਸ ਸਵੇਰੇ ਨਾਸ਼ਤੇ ਦੇ ਨਾਲ ਨਾਲ ਰੋਜ਼ ਪੀਣ ਨਾਲ ਛਾਤੀ ਰੋਗਾਂ ਤੋਂ ਕਾਫੀ ਜ਼ਿਆਦਾ ਰਾਹਤ ਮਿਲਦੀ ਹੈ। ਨੰਬਰ ਤੇਈ, ਜੇਕਰ ਤੁਸੀਂ ਠੰਡੇ ਪਾਣੀ ਪਾਣੀ ਠੰਡੇ ਦੀ ਬਜਾਏ ਹਲਕਾ ਕੋਸਾ ਪੀਓ ਤਾਂ ਇਹ ਸਿਹਤ ਨੂੰ ਵਧੇਰੇ ਲਾਭ ਹਨ ਅਤੇ ਨਾਲ ਹੀ ਇਸ ਨਾਲ ਸਰੀਰ ਦੀਆਂ ਬਹੁਤ ਸਾਰੀਆਂ ਨਾੜੀਆਂ ਸਾਫ਼ ਹੋ ਜਾਂਦੀਆਂ ਹਨ। ਨੰਬਰ ਚੌਵੀ, ਅਦਰਕ ਅਤੇ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਮੋਟਾਪਾ ਘੱਟ ਹੋ ਜਾਂਦਾ ਹੈ। ਨੰਬਰ ਪੱਚੀ, ਰੋਗੀ ਵਿਅਕਤੀ ਨੂੰ ਕਦੇ ਵੀ ਜ਼ਿਆਦਾ ਰੋਟੀ ਦਾ ਸੇਵਨ ਨਹੀਂ ਕਰਨਾ ਚਾਹੀਦਾ। ਤੁਸੀਂ ਫਲ ਜਾਂ ਫਿਰ ਹਲਕਾ ਫੁਲਕਾ ਖਾਣਾ ਖਵਾ ਸਕਦੇ ਹੋ। ਇਸ ਨਾਲ ਤੁਹਾਡਾ ਖਾਣਾ ਜਲਦੀ ਪ ਹਜ਼ਮ ਹੋ ਜਾਵੇਗਾ ਅਤੇ ਤੁਸੀਂ ਜਲਦੀ ਠੀਕ ਹੋ ਜਾਵੋਗੇ। ਨੰਬਰ ਛੱਬੀ, ਜੇਕਰ ਤੁਸੀਂ ਆਪਣੇ ਚਿਹਰੇ 'ਤੇ ਰੰਗ ਨੂੰ ਸਾਫ਼ ਅਤੇ ਗੋਰਾ ਕਰਨਾ ਚਾਹੁੰਦੇ ਹੋ ਤਾਂ ਦੁੱਧ ਦੀ ਮਲਾਈ ਲੈ ਕੇ ਚਿਹਰੇ ਉੱਪਰ ਲਗਾਓ। ਨੰਬਰ ਸਤਾਈ, ਦਵਾਈਆਂ ਰੋਟੀ ਖਾਣ ਤੋਂ ਕੁਝ ਸਮਾਂ ਬਾਅਦ ਹੀ ਖਾਓ ਅਤੇ ਨਾਲ ਹੀ ਹਮੇਸ਼ਾ ਕੋਸਾ ਪਾਣੀ ਨਾਲ ਦਵਾਈ ਲਓ, ਪਾਣੀ ਠੰਡਾ ਪਾਣੀ ਪੀਣ ਤੋਂ ਪਰਹੇਜ਼ ਰੱਖੋ। ਨੰਬਰ ਅਠਾਈ, ਸਰੀਰ ਵਿੱਚ ਖੂਨ ਦੀ ਕਮੀ ਹੋਵੇ ਤਾਂ ਗਾਜਰ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਓ, ਖੂਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ ਉਨੱਤੀ, ਚੌਲਾਂ ਨੂੰ ਭੁੰਨ ਕੇ ਉਹਨਾਂ ਨੂੰ ਰਾਤ ਭਰ ਪਾਣੀ ਵਿੱਚ ਭਿਓ ਦਿਓ। ਸਵੇਰੇ ਛਾਣ ਕੇ ਚੌਲਾਂ ਦੇ ਪਾਣੀ ਨੂੰ ਪੀਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ ਤੀਹ, ਅਰਕ ਅਦਰਕ ਵਾਲੇ ਪਾਣੀ ਦਾ ਸੇਵਨ ਕਰਨ ਨਾਲ ਸਰੀਰ ਵਿੱਚ ਖੂਨ ਕਦੇ ਵੀ ਨਹੀਂ ਜੰਮਦਾ। ਇਸ ਨਾਲ ਖੂਨ ਦੀ ਸਮੱਸਿਆ ਵੀ ਤੋਂ ਵੀ ਰਾਹਤ ਮਿਲਦੀ ਹੈ। ਨੰਬਰ ਇਕੱਤੀ, ਕੱਚੇ ਵਿੱਚ ਕੱਚੇ ਪਨੀਰ ਵਿੱਚ ਪ੍ਰੋਟੀਨ ਕਾਫੀ ਮਾਤਰਾ ਵਿੱਚ ਪਾਇਆ ਜਾਂਦਾ ਹੈ। ਇਹ ਬੱਚਿਆਂ ਨੂੰ ਜ਼ਰੂਰ ਖਵਾਉਣਾ ਚਾਹੀਦਾ ਤਾਂ ਕਿ ਉਹਨਾਂ ਦਾ ਵਿਕਾਸ ਵਧੀਆ ਹੋ ਸਕੇ। ਨੰਬਰ ਬੱਤੀ, ਗਲੇ ਵਿੱਚ ਇਨਫੈਕਸ਼ਨ ਹੋ ਜਾਵੇ ਤਾਂ ਗੁਨਗੁਨੇ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਅਤੇ ਨਮਕ ਪਾ ਕੇ ਗਰਾਰੇ ਕਰਨ ਨਾਲ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਤੇਤੀ, ਜੇਕਰ ਮੀਂਹ ਵਿੱਚ ਜਾਣ ਤੋਂ ਬਾਅਦ ਤੁਹਾਡੇ ਬੂਟ ਭਿੱਜ ਜਾਂਦੇ ਹਨ ਤਾਂ ਉਹਨਾਂ ਨੂੰ ਜਲਦੀ ਸੁਕਾਉਣ ਲਈ ਤੁਸੀਂ ਉਹਨਾਂ ਵਿੱਚ ਅਖਬਾਰ ਦਾ ਗੋਲੇ ਬਣਾ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਜਲਦੀ ਨਾਲ ਹੀ ਸੁੱਕ ਜਾਣਗੇ। ਨੰਬਰ ਚੌਂਤੀ, ਮਸਰ ਦੀ ਦਾਲ ਦੇ ਪੇਸਟ ਵਿੱਚ ਥੋੜ੍ਹਾ ਜਿਹੀ ਹਲਦੀ ਮਿਲਾ ਕੇ ਉਸ ਦਾ ਲੇਪ ਚਿਹਰੇ 'ਤੇ ਲਗਾਉਣ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਹਨ, ਨਾਲ ਹੀ ਸਕਿਨ ਟਾਈਟ ਅਤੇ ਚਿਹਰਾ ਜਵਾਨ ਹੋ ਜਾਂਦਾ ਹੈ। ਨੰਬਰ ਪੈਂਤੀ, ਦੁਪਹਿਰ ਦੇ ਸਮੇਂ ਸੁਸਤੀ ਜ਼ਿਆਦਾ ਹੋਣ ਲੱਗ ਜਾਂਦੀ ਹੈ ਅਤੇ ਜਿਸਮ ਵਿੱਚ ਦਰਦ ਮਹਿਸੂਸ ਹੁੰਦਾ ਹੈ, ਤਾਂ ਇਸ ਲਈ ਦੁਪਹਿਰ ਦੇ ਸਮੇਂ ਸਲਾਦ ਅਤੇ ਖੀਰਾ ਜ਼ਰੂਰ ਖਾਓ। ਇਹ ਤੁਹਾਡੀ ਸੁਸਤੀ ਨੂੰ ਦੂਰ ਕਰੇਗਾ, ਸਰੀਰ ਨੂੰ ਤਾਕਤ ਦੇਵੇਗਾ। ਨੰਬਰ ਛੱਤੀ, ਦਿਲ ਘਬਰਾਉਣਾ, ਛਾਤੀ ਵਿੱਚ ਦਰਦ ਅਤੇ ਜਲਣ ਆਦਿ ਨੂੰ ਦੂਰ ਕਰਨ ਲਈ ਨਿੰਬੂ ਦੀ ਸ਼ਿਕੰਜਵੀ ਬਣਾ ਕੇ ਘੁੱਟ-ਘੁੱਟ ਕਰਕੇ ਪੀਓ। ਨੰਬਰ ਸੈਂਤੀ, ਜ਼ਿਆਦਾ ਬੀਜਾਂ ਵਾਲੀਆਂ ਸਬਜ਼ੀਆਂ ਅਤੇ ਫਲ ਖਾਣ ਨਾਲ ਪਿੱਤੇ ਦੀ ਪੱਥਰੀ ਹੋਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ ਅਠੱਤੀ, ਮਰਨ ਤੋਂ ਬਾਅਦ ਖੁਦ ਭਗਵਾਨ ਲੈਂਦਾ ਹੈ। ਮਰਨ ਤੋਂ ਬਾਅਦ ਕੀਤੀ ਗਈ ਤਾਰੀਫ ਅਤੇ ਦਿਲ ਦੁਖਾਉਣ ਤੋਂ ਬਾਅਦ ਮੰਗੀ ਗਈ ਮਾਫੀ, ਇਹਨਾਂ ਦੋਹਾਂ ਦਾ ਕੋਈ ਮਹੱਤਵ ਨਹੀਂ। ਨੰਬਰ ਉਨਤਾਲੀ, ਨਾਸ਼ਤੇ ਦੇ ਵਿੱਚ ਜ਼ਿਆਦਾ ਮਿੱਠਾ ਇਸਤੇਮਾਲ ਕਰਨ ਨਾਲ ਸ਼ੂਗਰ ਦੀ ਬਿਮਾਰੀ ਹੋ ਸਕਦੀ ਹੈ। ਨੰਬਰ ਚਾਲੀ, ਜਿੱਤ ਹਾਸਲ ਕਰਨੀ ਹੋਵੇ ਤਾਂ ਕਾਬਲੀਅਤ ਵਧਾਓ। ਸ਼ੇਰ ਖੁਦ ਆਪਣੀ ਤਾਕਤ ਨਾਲ ਰਾਜਾ ਅਖਵਾਉਂਦਾ ਹੈ, ਜੰਗਲ ਦੇ 'ਚ ਕਦੇ ਵੀ ਚੋਣਾਂ ਨਹੀਂ ਹੁੰਦੀਆਂ। ਨੰਬਰ ਇਕਤਾਲੀ, ਦੁੱਧ ਪੀਣ ਤੋਂ ਪਹਿਲਾਂ ਇੱਕ ਘੁੱਟ ਨਮਕੀਨ ਪਾਣੀ ਪੀ ਲਓ। ਇਸ ਤਰ੍ਹਾਂ ਕਰਨ ਨਾਲ ਜਿਗਰ ਖੂਨ ਬਣਨਾ ਸ਼ੁਰੂ ਹੋ ਜਾਂਦਾ ਹੈ। ਨੰਬਰ ਬਿਆਲੀ, ਦੁੱਖ ਭੋਗਣ ਵਾਲਾ ਅੱਗੇ ਚੱਲ ਕੇ ਸੁੱਖ ਹੋ ਹੋ ਜਾਂਦਾ ਹੈ, ਪਰ ਦੁੱਖ ਦੇਣ ਵਾਲਾ ਕਦੇ ਵੀ ਸੁਖੀ ਨਹੀਂ ਹੋ ਸਕਦਾ। ਨੰਬਰ ਤਰਤਾਲੀ, ਦੁਪਹਿਰ ਦੇ ਸਮੇਂ ਸੌਣ ਨਾਲ ਤੁਹਾਡੀ ਯਾਦਾਸ਼ਤ ਬਿਹਤਰ ਹੋ ਜਾਂਦੀ ਹੈ। ਨੰਬਰ ਚੁਤਾਲੀ, ਭਗਤੀ ਦੇ ਰਸਤੇ 'ਤੇ ਚੱਲਣ ਲਈ ਬੁੱਢੇ ਹੋਣ ਦਾ ਇੰਤਜ਼ਾਰ ਨਾ ਕਰੋ, ਕਿਉਂਕਿ ਬੇਫੁੱਲ ਤਾਂ ਮੂਰਤੀਆਂ 'ਤੇ ਵੀ ਨਹੀਂ ਚੜ੍ਹਾਏ ਜਾਂਦੇ। ਨੰਬਰ ਪੰਤਾਲੀ, ਤਵੇ ਉੱਪਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਗਰਮ ਕਰਕੇ ਉਸ ਵਿੱਚ ਅੱਧਾ ਚਮਚ ਹਲਦੀ ਮਿਲਾ ਕੇ ਭੁੰਨ ਲਓ। ਫਿਰ ਇਸ ਨੂੰ ਰੂੰ ਦੇ ਫੰਬੇ ਨਾਲ ਫੋੜੇ ਫੁੰਸੀ ਉੱਪਰ ਲਗਾਓ। ਅਜਿਹਾ ਹਰ ਰੋਜ਼ ਲਗਾਤਾਰ ਕਰਨ ਨਾਲ ਫੋੜੇ ਫੁੰਸੀਆਂ ਦੋ ਤਿੰਨ ਦਿਨਾਂ ਵਿੱਚ ਹੀ ਬਿਲਕੁਲ ਠੀਕ ਹੋ ਜਾਣਗੀਆਂ। ਨੰਬਰ ਛਿਆਲੀ, ਸਫਲਤਾ ਦੀ ਉਚਾਈ 'ਤੇ ਹੋ ਤਾਂ ਧੀਰਜ ਰੱਖੋ, ਕਿਉਂਕਿ ਪੰਛੀ ਵੀ ਜਾਣਦੇ ਹਨ ਕਿ ਆਕਾਸ਼ ਬੈਠਣ ਦੀ ਜਗ੍ਹਾ ਨਹੀਂ ਹੁੰਦਾ। ਨੰਬਰ ਸੰਤਾਲੀ, ਦੰਦਾਂ ਵਿੱਚ ਕੀੜਾ ਲੱਗ ਜਾਣ 'ਤੇ ਰਾਤ ਨੂੰ ਦੰਦਾਂ ਹੇਠ ਹਿੰਨੀ ਦਾ ਪਾ ਕੇ ਸੌ ਜਾਓ, ਦੰਦਾਂ 'ਤੇ ਲੱਗੇ ਹੋਏ ਕੀੜੇ ਆਪਣੇ ਆਪ ਹੀ ਬਾਹਰ ਆ ਜਾਣਗੇ। ਨੰਬਰ ਅਠਤਾਲੀ, ਕੁਝ ਲੋਕ ਅਜਿਹੇ ਵੀ ਮਿਲੇ ਜ਼ਿੰਦਗੀ 'ਚ, ਨਾਲ ਬੈਠ ਕੇ ਹੱਸ ਗਏ ਤੇ ਪਿੱਠ ਪਿੱਛੇ ਡੱਸ ਗਏ। ਨੰਬਰ ਉਣੰਜਾ, ਭੁੱਖ ਨਾ ਲੱਗਣ 'ਤੇ ਇੱਕ ਗਲਾਸ ਗਰਮ ਪਾਣੀ ਵਿੱਚ ਕਾਲੀ ਮਿਰਚ ਦਾ ਪਾਊਡਰ ਅਤੇ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਭੁੱਖ ਵੱਧ ਲੱਗਣ ਲੱਗ ਜਾਂਦੀ ਹੈ। ਨੰਬਰ ਪੰਜਾਹ, ਜ਼ਿੰਦਗੀ 'ਚ ਇੱਕ ਗੱਲ ਹਮੇਸ਼ਾ ਯਾਦ ਰੱਖੋ, ਮੱਖਣ ਲਗਾਉਣ ਵਾਲੇ ਦੇ ਹੱਥ 'ਚ ਹਮੇਸ਼ਾ ਚਾਕੂ ਹੁੰਦਾ ਹੈ। ਨੰਬਰ ਇਕਵੰਜਾ, ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਲੱਸੀ ਪੀਣ ਨਾਲ ਕੋਈ ਕੋਈ ਵੀ ਰੋਗ ਨਹੀਂ ਹੁੰਦਾ ਤੇ ਚਿਹਰੇ ਤੇ ਚਮਕ ਵੀ ਆ ਜਾਂਦੀ ਹੈ। ਨੰਬਰ ਬਵੰਜਾ, ਇਸ਼ਨਾ ਇਨਸਾਨ ਕਿੰਨਾ ਵੀ ਅਮੀਰ ਕਿਉਂ ਨਾ ਹੋਵੇ ਜਾਵੇ, ਤਾਲੀ ਤਕਲੀਫ ਵੇਚ ਨਹੀਂ ਸਕਦਾ, ਸਕੂਨ ਖਰੀਦ ਨਹੀਂ ਸਕਦਾ। ਹਾਂਜੀ, ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।